ਦੇ ਭਰਾਵਾ ਤੇ ਭੈਣਾਂ ਨੂੰ ਪਿਆਰ ਭਰਿਆ ਸਸਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਸਰੀਕਾਲ ਮੈਂ ਅੱਜ ਬੜੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਪਰਾਲੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵਨ ਸਿੰਘ ਮਾਨ ਜੀ ਦੀ ਗਾਈਡੈਂਸ ਚ ਸਾਡਾ ਇੰਡਸਟਰੀ ਡਿਪਾਰਟਮੈਂਟ ਲੈ ਰਿਹਾ ਔਰ ਲੈਂਦਾ ਰਿਹਾ ਉਹਦਾ ਘੜੀ ਵਿੱਚ ਇੱਕ ਹੋਰ ਐਡੀਸ਼ਨ ਹੋਣ ਜਾ ਰਹੀ ਹੈ ਸਾਡੀ ਇਨਵੈਸਟਮੈਂਟ ਵਿੱਚ ਔਰ ਉਹ ਬੜੀ ਵੱਡੀ ਐਡੀਸ਼ਨ ਹੈ ਵਰਦਮਾਨ ਸਪੈਸ਼ਲ ਸਟੀਲ ਜਿਹੜੇ ਆ ਉਹਨਾਂ ਨੇ ਉਹ ਇੱਕ 2500 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਮੇਰੇ ਨਾਲ ਮਿਸਟਰ ਸਚੇ ਜੈਨ ਜੋ ਵਾਈਸ ਚੇਅਰਮੈਨ ਹੈ ਵਰਦਮਾਨ ਸਟੀਲ ਦੇ ਮੇਰੇ ਰਾਈਟ ਤੇ ਬੈਠੇ ਆ ਕਮਲ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ ਇਹ ਜਿਹੜਾ ਪਲਾਂਟ ਹੈ ਇਹ ਲੁਧਿਆਣਾ ਵਿੱਚ ਆ ਰਿਹਾ ਹੈ ਇਹਦੀ ਸਾਰੀ ਡਿਟੇਲ ਜਿਹੜੀ ਟੈਕਨੀਕਲ ਡਿਟੇਲ ਹੈ ਉਹ ਸਚਤ ਜੀ ਆਪ ਤੁਹਾਨੂੰ ਦੱਸਣਗੇ ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ ਤੁਸੀਂ ਬਾਹਰ ਦੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ ਮੈਂ ਪੰਜਾਬ ਲਈ ਲਗਾਣਾ ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਨਿਸਟਰ ਬਣਿਆ ਉਸ ਤੋਂ 2 4 5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਸੀ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਐ ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਹੈ ਕੋਈ ਰਿਕੁਆਇਰਮੈਂਟ ਹੈ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ ਪਰ ਸਾਡੀ ਸਟੇਟ ਚ ਆਉਂ वैसे ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਹੈ ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਹੈ ਮੈਂ ਇਹਨਾਂ ਦਾ ਐਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਹੈ ਸ਼੍ਰੀਪਾਲੂ ਉਸਵਾਲ ਜੀ ਦੇ ਸਨਨ ਲਾ ਹੈ ਇਹ ਪੁਰਾਣੇ ਪੰਜਾਬ ਦੇ ਹੈ ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਂਦੇ ਸੀ ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੀਆਂ ਇਨਵੈਸਟਮੈਂਟਸ ਹੈ ਬਾਹਰ ਜਾਣ ਗਈਆਂ ਬਾਰੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ ਇੰਡਸਟਰੀ ਮਿਨਿਸਟਰ ਵੀ ਆਏ ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹ ਨਹੀਂ ਕਿਤੇ ਜਾਂਦੇ ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ ਚਾਹੇ ਉਹ ਸਬਸਿਡੀਆਂ ਦੇ ਦੇਣ ਜੋ ਮਰਜੀ ਦੇ ਦੇਣ ਜੋ ਪੰਜਾਬ ਸੂਬਾ ਉਹ ਪੰਜਾਬ ਹੈ ਜੋ ਸਹੂਲਤ ਪੰਜਾਬ ਚ ਹੈ ਉਹ ਕਿਤੇ ਨਹੀਂ ਮੇਰੇ ਕੋਲ بڑے ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ ਚ ਵੀ ਇਨਵੈਸਟ ਕਰਦੇ ਆ ਔਰ ਪੰਜਾਬ ਚ ਵੀ ਕਰਦੇ ਆ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਪਿੱਛੇ ਇੱਕ ਇਨਵੈਸਟਰ ਆਏ ਉਹਨਾਂ ਦਾ ਦੂਜੀ ਸਟੇਟ ਚ ਵੀ ਆ ਸਾਡੀ ਸਟੇਟ ਚ ਵੀ ਆ ਉਹਨਾਂ ਦਾ ਕੋਈ ਇਸ਼ੂ ਸੀ ਮੇਰੇ ਕੋਲ ਆਏ ਮੈਂ ਉਸੇ ਵਲੇ ਜਿੱਥੇ ਉਹਨਾਂ ਦਾ ਪਲਾਂਟ ਲੱਗੇ ਆ ਸੀ ਉੱਥੇ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ ਜਿਹਦੇ ਨਾਲ ਵੀ ਰਿਲੇਟਡ ਉਹਨਾਂ ਦਾ ਇਸ਼ੂ ਸੀ ਫੋਨ ਕੀਤਾ ਉਹਨਾਂ ਦਾ ਇਸ਼ੂ ਅਗਲੇ 2-3 ਦਿਨਾਂ ਚ ਰੈਜ਼ੋਲਵ ਹੋ ਗਿਆ ਇਹ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਜੀ ਜੇ ਅਸੀਂ ਹੋਰ ਕਿਸੇ ਸਟੇਟ 'ਚ ਜਾਂਦੇ ਕਿਸੇ ਮਨਿਸਟਰ ਨੂੰ ਮਿਲਦੇ ਜਾਂ ਕਿਸੇ ਅਫਸਰ ਸਹਿਬ ਨੂੰ ਮਿਲਦੇ ਸਾਨੂੰ ਮੀਨਾ ਦਾ ਲੱਗ ਜਾਣਾ ਸੀ ਇਹੇ ਜਿਹਾ ਫੋਨ ਕਰਾਂਦੇ ਹਲੇ ਕੋਈ ਰਾਕਟ ਸਾਇੰਸ ਵੀ ਉਹਨਾਂ ਨੇ ਮੈਨੂੰ ਇਸ਼ੂ ਦੱਸਿਆ ਮੈਂ ਫੋਨ ਕਰਤਾ ਕਹਿੰਦੇ ਤੁਸੀਂ ਜਿਹੜਾ ਕੰਮ ਸਾਡਾ ਇੱਥੇ 3 ਦਿਨਾਂ 'ਚ ਹੋ ਗਿਆ ਉਹ ਉਥੇ 3 ਮਹੀਨਿਆਂ 'ਚ ਨਹੀਂ ਹੋਣਾ ਸੀ ਸੋ ਜਿੰਨਾ ਇੱਥੇ ਆਸਾਨ ਹੈ ਸਾਰਿਆਂ ਨੂੰ ਮਿਲਣਾ ਔਰ ਦੂਜੀ ਗੱਲ ਅਸੀਂ ਤਾਂ ਹੁਣ ਕਹਿੰਦੇ ਹੀ ਨਹੀਂ ਸਾਡੇ ਕੋਲ ਆਓ ਤਾਂ ਅਸੀਂ ਕਹਿੰਨੇ ਆ ਵੀਡੀਓ ਕਾਲ ਕਰ ਲਓ ਅਸੀਂ ਕਹਿੰਦੇ ਆ ਫੋਨ ਕਰ ਲੋ ਤੁਹਾਡੇ ਇਸ਼ੂ ਰਿਜ਼ੋਲਵ ਹੋਣਗੇ ਹੁਣ ਮੈਂ ਮਾਈਕ ਸਚੇ ਜੈਨ ਜੀ ਨੂੰ ਦਿੰਦਾ ਇਹ ਪ੍ਰੋਜੈਕਟ ਬਾਰੇ ਡਿਟੇਲ ਚ ਤੁਹਾਨੂੰ ਦੱਸਣਗੇ ਸਤਿ ਸ਼੍ਰੀ ਅਕਾਲ ਜੀ ਮੇਰੀ ਪੰਜਾਬੀ ਜਿਹੜਾ ਮਾੜੀ ਹੈ ਤੇ ਮੈਂ ਨਹੀਂ ਯੂ ਕੈਨ ਹਾਂ ਯੂਜ਼ ਇੰਗਲਿਸ਼ ਪੰਜਾਬੀ ਮਿਕਸ ਜੀ ਇੰਗਲਿਸ਼ ওকে ਸੋ ਵੀ ਆਰ ਪਲੈਨਿੰਗ ਦਿਸ ਇਨਵੈਸਟਮੈਂਟ इन स्पेशल स्टील्स प्राइमरली इन ऑटोमोटिव स्टील तो ऑटोमोबाइल के लिए स्पेशल स्टील होते हैं जो स्पेशलाइज पोर्जिंग्स के लिए जो मूविंग पार्ट्स ऑफ वहीकल्स के लिए जाते हैं और टोयोटा uh, ग्रुप का सभी ने नाम सुना हुआ है तो टोयोटा ग्रुप की अपनी स्टील कंपनी है आईची स्टील कॉरपोरेशन automotive steel may i would say probably the best company in the world japanese steel company they make 1.2 million tons of steel so they are our partners and they will be investing around 500 crore rupees as part of equity contribution But the fdi in is plant this will be the first such plant in india definitely in southeast asia मे बी आउटसाइड ऑफ चाइना इन एंटायर एशिया दस्ट सच प्लांट विद वेरी स्पेशलाइज जैपनीज नो हाउ फ्रॉम द बिगिनिंग जैपनीज नो हाउ जैपनीज कंपनी ने बाकी कंपनियों भी इन्वेस्ट किया है बट दे हैव इन्वेस्टेड इन एन एक्जिस्टिंग प्लांट जैसे हमारा भी एग्जिस्टिंग प्लांट था दे केमेन इन दट एक्सिटिंग प्लांट एंड दे हेल्प इम्प्रूव This plant will be a greenfield plant with Japanese know how from the beginning. That means this will become a magnet for all automotive Japanese customers and then, of course, Indian customers also in India, Southeast Asia, in the future, Africa, and also if Japanese we can satisfy Japanese customers, then even Europe in the future from India as europe also becomes more expensive to produce steel that steel could come from here the second big uh, distinction of this plant will be green steel the, uh, government of india has already directed that a carbon footprint from steel industry to be below two that is the target by 2030 this plant will start with a carbon footprint, it's a rough calculation below 0.5. Our competitors are around 3, 3.2. We will start with below 0.5. So that will be the second big advantage. The third big advantage will be in terms of quality and flexibility. Uh, this plant will be very special because we'll start with automotive steel. Then we will invest more to move into other kinds of steels also. So this plant has all those advantages. And lastly, we'll be using a uh, lot of energy-saving devices like preheating of scrap or the flue gases that come out. We'll be using that to preheat the scrap, and therefore the power consumption also comes down. Also, the disturbance of the power grid, electricity plant, these are large consumption, a lot of Volatility and fluctuation of power happens. In this plant, we are planning to put in systems that the impact on the grid will be also minimal. So, those are the advantages that we are expecting. And uh, uh, the interesting part is our partners are also very excited because Japan may be a new steel plant. I'm talking about special steels. So our Japanese partners also are very excited, they are getting this opportunity to put up a brand new steel plant. So this is the kind of excitement which is there. Uh, 385 crore rupees of equity has already come in from our partners. Banks also have been talked to for loans, funding is tied up. We are talking to the technology suppliers, well the machinery suppliers. All are very keen because this is a very prestigious plant. So, एवरी थिंग शुड गेट फाइनलाइज वेरी सुड बट आई मैट से पंजाब की खासियत क्या है इसी मंत्री जी तो कहेंगे कि खासियत है गवर्नमेंट की एम्प्लॉज भी कहेंगे खासियत है बट एज एन इन्वेस्टर मैं बोलूंगा कि मेरे को खासियत क्या नजर आ रही पहली खासियत है वर्क कल्चर इन पंजाब इज एक्सलेंट प्रोडक्टिविटी ओरियंटेड चेंज ओरियंटेड प्लस यहाँ पे जो हमारे रामगढ़िया है ना देर एबिलिटी टू वर्क विद मशीन सो दबिलिटी टू सेव कॉस्ट ओवरऑल एज फर स्टील इंडस्ट्रीज वेरी हाई एज मंत्री जी सर दी अप्रोचेबिलिटी ऑफ द टॉप मोस्ट पीपल इमेजिन मंत्री कॉलिंग में आपकी भाई आपके प्लांट की प्रोग्रेस क्या है एनी प्रॉब्लम्स आई सीन दैट काइंड ऑफ अप्रोच सो व्हेन द मिनिस्टर एंड टॉप मैनेजमेंट इज सेल्स कॉल इन आई मेट द चीफर वेरी सपोर्टिव तो दैट काइंड्रोच एंड फॉर्चुनेटली वी बेन ऑपरेटिंग फॉर सो लॉन्ग डे टू डे काम में कभी हमें जाने की जरूरत ही नहीं पड़ती किसी के पास ये तो खाली हम नया प्लांट लगा रहे हो देन यू नीड टू गो एंड टॉप टू अप्रूव सो सो अप्रोचेबिलिटी एक्सेसिबिलिटी एंड द सर्विस ओरिएंटेशन ऑफ द कंपनी Uh, work culture and third scrap availability. Because uh, ultimately, green steel is scrap. And with the regulatory commission, we've been working closely together, also on the renewable energy policy. So they've come out with a robust policy. Of course, we are making a request to improve that policy further. Then it becomes unbeatable. So these are the positives of being in the state. Uh, बाकी इफ इफ एनीबडी हैज़ एनी क्वेश्चंस आई एम हैप्पी टू आंसर सम क्वेश्चंस मैं इक, एक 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 <laughs> मिनट मैं दो चीज ऐसे ऐड करना चाहता हूं एक ता सचेत जैनो असि अश्योर ਕਰਦੇ ਆ ਕਿ ਜਿੰਨੀਆਂ ਇਹਨਾਂ ਨੂੰ ਅਪਰੂਵਲ ਚਾਹੀਦੀਆਂ ਹੋਣਗੀਆਂ ਜਿਸ ਦੇ ਨੇ ਅਪਲਾਈ ਕਰਨਗੇ 45 ਦਿਨਾਂ ਦੇ ਵਿੱਚ ਇਹਨਾਂ ਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ ਐਂਡ ਵੀ ਪ੍ਰੋਮਿਸ ਜੇ 45 ਦਿਨਾਂ ਚ ਅਸੀਂ ਨਾ ਦਿੱਤੀਆਂ ਡੀਮਡ ਅਪਰੂਵਲ ਹੈ ਇਹ ਆਪਣਾ ਕੰਮ ਚਾਲੂ ਕਰ ਸਕਦੇ ਦੂਜੀ ਗੱਲ ਜਿਹੜੀ ਇਹ এমਪਲॉयਮੈਂਟ ਓਪਰਚ्युनिटी ਹੈ ਇਨਵੈਸਟਮੈਂਟ ਲੈ ਆਏਗੀ ਡਾਇਰੈਕਟ এমਪਲॉयਮੈਂਟ ਕੋਈ 1500 ਹੈ ਤੇ ਇਨਡਾਇਰੈਕਟ ਤਾਂ ਕਾफी ਹੋਏਗੀ ਕਿਉਂਕਿ ਕੋਈ ਅਨਸਿਲਰੀ ਯੂਨਿਟਸ ਵੀ ਲੱਗਣਗੇ ਕੁਝ ਲੱਗੇਗਾ